ਮੁਰਦਾਬਾਦ! ਬੀਡੀਪੀਓ ਮੁਰਦਾਬਾਦ! ਬੀਡੀਪੀਓ ਮੁਰਦਾਬਾਦ!
ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਪ੍ਰਦੀਪ ਕੁਮਾਰ ਸ਼ਰਮਾ ਜੀ।
ਸ਼ਰਮਾ ਜੀ, ਧਰਨੇ ਤੇ ਬੈਠੇ ਹੋ ਅੱਜ ਤੁਸੀਂ ਬੀਡੀਪੀਓ ਦਫ਼ਤਰ ਖੰਨਾ ਦੇ ਵਿਖੇ।
ਹਾਂਜੀ।
ਦੱਸੋਗੇ ਕੀ ਕਾਰਨ ਹੈ?
ਹਾਂਜੀ, ਕਾਰਨ ਬਹੁਤ ਵੱਡਾ ਹੈ ਇਸ ਦਾ। ਜਸਪਾਲੋਂ ਪਿੰਡ ਦਾ ਸਾਡੇ ਟੋਭੇ ਦਾ ਮਸਲਾ ਜੀ, ਕਾਫੀ ਦੇਰ ਤੋਂ ਜੋ ਕਿ ਹੱਲ ਨਹੀਂ ਹੋ ਰਿਹਾ ਮਸਲਾ ਇਹ, ਔਰ ਸਾਡੇ ਪਿੰਡ ਦੇ ਵਾਸੀ ਜਿਹੜੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ, ਬਹੁਤ ਦੁਬਿਧਾ ਦੇ ਵਿੱਚ ਫਸੇ ਹੋਏ ਆ ਕਿ ਇਸ ਟੋਭੇ ਦੇ ਪਾਣੀ ਦੇ ਕਾਰਨ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਦੁੱਭਰ ਹੋਇਆ ਪਿਆ ਲੋਕਾਂ ਦਾ, ਔਰ ਹਰੇਕ ਘਰ ਦੇ ਵਿੱਚ ਮਰੀਜ਼ ਪਿਆ। ਟੋਭੇ ਦੀ ਪਾਣੀ ਦੀ ਗੰਦਗੀ ਦੇ ਕਾਰਨ ਪਿੰਡ ਦੇ ਵਿੱਚ ਕੈਂਸਰ ਹੋਣ ਦਾ ਖਤਰਾ ਜੀ, ਬਿਮਾਰੀਆਂ ਹੋਣ ਦਾ ਖਤਰਾ। ਅਸੀਂ ਕਈ ਦਫਾ ਆ ਕੇ ਬੀਡੀਓ ਸਾਹਿਬ ਅੱਗੇ ਬੇਨਤੀ ਕੀਤੀ, ਅਰਦਾਸ ਕੀਤੀ ਆ ਕਿ ਸਾਡੀ ਸੁਣਵਾਈ ਕਰੋ ਜੀ, ਇਸ ਟੋਭੇ ਦਾ ਹੱਲ ਕਰੋ, ਲੇਕਿਨ ਸਾਨੂੰ ਹਰ ਵਾਰ ਦੀ ਤਰ੍ਹਾਂ ਮਿੱਠੀਆਂ ਗੋਲੀਆਂ ਦੇ ਕੇ ਵਾਪਸ ਭੇਜ ਦਿੱਤਾ ਜਾਂਦਾ ਕਿ ਕੋਈ ਗੱਲ ਨਹੀਂ ਜੀ, ਤੁਸੀਂ ਜਾਓ, ਤੁਹਾਡਾ ਹੱਲ ਕੀਤਾ ਜਾਊਗਾ। ਲੇਕਿਨ ਅੱਜ ਅਸੀਂ ਬਹੁਤ ਹੀ ਮਾਯੂਸੀ ਦੇ ਨਾਲ, ਭਰੇ ਹੋਏ ਦਿਲ ਦੇ ਨਾਲ ਪਿੰਡ ਦੇ ਵਾਸੀ ਸਾਰੇ ਇਕੱਠੇ ਹੋ ਕੇ ਆਏ ਹਾਂ ਤਾਂ ਕਿ ਸਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਲੇਕਿਨ ਅੱਜ ਵੀ ਅਗਰ ਹੱਲ ਨਾ ਹੋਇਆ ਤਾਂ ਫਿਰ ਅਸੀਂ ਅੱਗੇ ਪ੍ਰਸ਼ਾਸਨ ਅੱਗੇ ਹੋਰ ਅੱਗੇ ਜਾ ਕੇ ਗੱਲ ਕਰਾਂਗੇ। ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਇਹ ਹੱਲ ਜਿਹੜਾ ਹੈਗਾ ਪਾਣੀ ਦਾ ਨਿਕਾਸੀ ਦਾ, ਇਹ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ ਤਾਂ ਕਿ ਅਸੀਂ ਬਿਮਾਰੀਆਂ ਤੋਂ ਬਚ ਸਕੀਏ। ਇਹੀ ਸਾਡੀ ਬੇਨਤੀ ਆ, ਸਾਡੀ ਇਹੀ ਪ੍ਰਸ਼ਾਸਨ ਅੱਗੇ ਮਤਲਬ ਕਿ ਰਿਕੁਐਸਟ ਆ। ਪਿੰਡ ਦੀ ਤਰਫੋਂ ਮੈਂ ਆਪਣੇ ਸਭ ਨੂੰ ਸਾਥੀਆਂ ਦੇ ਨਾਲ ਆ ਕੇ ਇਹੀ ਬੇਨਤੀ ਕਰਨ ਆਇਆ ਕਿ ਸਾਡੀ ਸੁਣਵਾਈ ਕੀਤੀ ਜਾਵੇ ਜੀ।
ਬੀਬੀ ਜੀ, ਗਰਮੀ ਦਾ ਮੌਸਮ ਆ, ਇੰਨੀ ਗਰਮੀ ਦੇ ਵਿੱਚ ਧਰਨੇ ਤੇ ਬੈਠੇ ਹੋ, ਕੀ ਕਾਰਨ ਹੈ?
ਕਾਰਨ ਤਾਂ ਸਰ ਬਿਲਕੁਲ ਸਪਸ਼ਟ ਹੈ ਕਿ ਸਾਡੇ ਪਿੰਡ ਦੀ ਜਿਹੜੀ ਸਮੱਸਿਆ ਉਹ ਕਾਫੀ ਟਾਈਮ ਤੋਂ ਹੀ ਚੱਲੀ ਆ ਰਹੀ ਹੈ। ਈਵਨ ਅਸੀਂ ਸਰਪੰਚ ਸਾਹਿਬ ਉਹਨਾਂ ਦੇ ਪੁਤਲੇ ਵੀ ਫੂਕੇ ਨੇ ਇਸ ਵਿਸ਼ੇ ਤੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਜਦੋਂ ਸਾਨੂੰ ਇਹ ਮਤਾ ਪਾਸ ਹੋਇਆ ਸੀ ਕਿ ਮੰਡੇ ਕੰਮ ਤੁਹਾਡੇ ਟੋਬੇ ਦਾ ਚੱਲ ਪਊਗਾ, ਪਰ ਅੱਜ ਤੱਕ ਵੀ ਅਸੀਂ ਉਸ ਕੰਮ ਤੋਂ ਵਾਂਝੇ ਹਾਂ। ਇਸ ਲਈ ਅਸੀਂ ਸਾਰੇ ਪਿੰਡ ਵਾਸੀਆਂ ਨਾਲ ਅੱਜ ਤਾਂ ਦੇਖੋ ਜੀ ਅਸੀਂ ਸਿਰਫ ਦੱਸਣ ਆਏ ਹਾਂ ਵੀ ਦੇਖੋ ਜੀ ਇਹ ਸਾਡੀ ਸਮੱਸਿਆ ਦਾ ਹੱਲ ਹੈ, ਇਹ ਹੋਣਾ ਚਾਹੀਦਾ। ਬਟ ਅਗਰ ਨਾ ਹੋਇਆ ਤਾਂ ਅਸੀਂ ਸਾਥੀਆਂ ਨਾਲ ਮਿਲ ਕੇ ਮੀਟਿੰਗ ਇੱਕ ਹੋਰ ਰੱਖਾਂਗੇ ਔਰ ਉਹਦੇ ਵਿੱਚ ਅਸੀਂ ਜਿਵੇਂ ਦਾ ਮਤਲਬ ਅੱਗੋਂ ਹੁਕਮ ਹੋਊਗਾ ਉਵੇਂ ਦਾ ਚੱਲੂਗਾ ਜੀ। ਸਾਡੇ ਟੋਬੇ ਦਾ ਹੱਲ ਬੀਡੀਪੀਓ ਨੂੰ ਬੇਨਤੀ ਆ ਵੀ ਥੋੜ੍ਹਾ ਜਲਦੀ ਤੋਂ ਜਲਦੀ ਕੀਤਾ ਜਾਵੇ। ਕੈਂਸਰ ਵਰਗੀਆਂ ਬਿਮਾਰੀਆਂ, 70% ਸਾਡੇ ਪਿੰਡ ਦਾ ਪਾਣੀ ਖਰਾਬ ਹੈ, ਜਿਹਦੇ ਵਿੱਚ ਕਾਫੀ ਜ਼ਿਆਦਾ ਮਾਤਰਾ ਵਿੱਚ ਕੀਟਾਣੂ ਟੀਬੀ ਦੇ ਪਾਏ ਜਾਂਦੇ ਨੇ। ਪਰ ਸਾਡੀ ਇਹ ਬੇਨਤੀ ਬੀਡੀਪੀਓ ਸਾਹਿਬ ਥੋੜ੍ਹੀ ਜਿਹੀ ਗੌਰ ਕਰਨ ਇਹਨੂੰ, ਹੈ ਨਾ, ਇਸ ਤੋਂ ਪਹਿਲਾਂ ਕਿ ਅਸੀਂ ਹੋਰ ਸੋਚੀਏ ਵੱਡਾ ਸੰਘਰਸ਼ ਕਰਨ ਦਾ, ਕੋਈ ਆਪਣਾ ਰੋਡ ਜਾਮ ਕਰਨ ਦਾ, ਇਸ ਤੋਂ ਪਹਿਲਾਂ ਸਾਡਾ ਹੱਲ ਹੋ ਜਾਣਾ ਚਾਹੀਦਾ ਜੀ। ਧੰਨਵਾਦ ਜੀ।
ਬੀਬੀ ਜੀ, ਅੱਜ ਤੁਸੀਂ ਪਿੰਡ ਦੇ ਵਿੱਚ ਜੋ ਟੋਭੇ ਦੀ ਸਮੱਸਿਆ ਚੱਲੀ ਆ ਰਹੀ ਹੈ, ਪਾਣੀ ਦੀ ਸਮੱਸਿਆ ਚੱਲੀ ਆ ਰਹੀ ਹੈ, ਇਸ ਨੂੰ ਲੈ ਕੇ ਬੀਡੀਪੀਓ ਦਫ਼ਤਰ ਖੰਨੇ ਵਿਖੇ ਧਰਨੇ ਤੇ ਬੈਠੇ ਹੋ।
ਹਾਂਜੀ।
ਤੇ ਤੁਹਾਡੀ ਗੱਲਬਾਤ ਹੋਈ ਹੈ ਬੀਡੀਪੀਓ ਨਾਲ?
ਨਹੀਂ ਨਹੀਂ, ਸਾਡੀ ਨਹੀਂ ਹੋਈ ਜੀ।
ਕੋਈ ਗੱਲ ਨਹੀਂ ਹੋਈ। ਉਹ ਕਹਿੰਦੇ ਹੈ ਨਹੀਂ ਇੱਥੇ, ਹੈ ਨਹੀਂ ਇਹ।
ਹਾਂਜੀ। ਕੀ ਕੀ ਕਹੋਗੇ ਹੁਣ ਇਸ ਸਮੱਸਿਆ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਮੱਸਿਆ ਤਾਂ ਵੀਰ ਜੀ ਹੈਗੀ 40 ਸਾਲ ਦੀ, 4 ਸਾਲ ਦੀ ਤਾਂ ਪੱਕੀ ਹੋਈ ਆ।
ਹਾਂਜੀ।
ਸਾਡਾ ਕੋਈ ਸੁਣਵਾਈ ਨਹੀਂ, ਸਾਰੇ ਪਿੰਡ ਦਾ ਪਾਣੀ ਹੈ, ਇਹ ਨਹੀਂ ਵੀ 4-5 ਘਰਾਂ ਦਾ, ਤੇ ਬਾਕੀ 4000 ਘਰ ਹੈ।
ਹਾਂਜੀ। ਹਾਂਜੀ। ਹਾਂਜੀ।
ਨਿਕਾਸੀ ਹੋਣੀ ਚਾਹੀਦੀ ਆ, ਸਫਾਈ ਵੀ ਹੋਣੀ ਚਾਹੀਦੀ ਆ।
ਹਾਂਜੀ।
ਕੋਈ ਸਫਾਈ ਨਹੀਂ ਕਰਦਾ ਨਾਲਿਆਂ ਦੀ, ਕੋਈ ਪਾਣੀ ਨਹੀਂ ਕੱਢਦਾ ਜੀ। ਟੋਬੇ ਦਾ ਪਾਣੀ ਖੜਾ ਨਾ ਕਿ ਮੀਂਹ ਦਾ, ਠੀਕ ਆ ਨਾ?
ਹਾਂਜੀ।
ਜੇ ਇੱਕ ਘਰ ਦਾ ਪਾਣੀ ਨਹੀਂ, ਸਾਰੇ ਪਿੰਡ ਦਾ ਪਾਣੀ ਆ।
ਹਾਂਜੀ।
ਕੋਈ ਜਿਹੜਾ ਵੀ ਆਉਂਦਾ ਕੰਮ ਕੋਈ ਨਹੀਂ ਕਰਦਾ, ਬਸ ਗੱਲਾਂ ਕਰਦੇ ਨੇ, ਅੱਗੇ ਹੋ ਜਾਂਦੇ ਨੇ।
ਹੂੰ।
ਕੰਮ ਹੋਣਾ ਚਾਹੀਦਾ ਜੀ ਨਾ, ਕਿਹੜੀ ਗੱਲ ਆ ਜਿਹਦਾ ਹੱਲ ਨਹੀਂ?
ਬਿਲਕੁਲ ਜੀ, ਸਹੀ ਗੱਲ ਹੈ।
ਜੇ ਨਹੀਂ ਕਰਨਾ ਹੱਲ ਕੋਈ ਵੀ ਨਹੀਂ, ਠੀਕ ਆ ਨਾ?
ਹਾਂਜੀ।
ਸਾਰਿਆਂ ਨੂੰ, ਅਫਸਰਾਂ ਨੂੰ ਵੀ ਪਤਾ, ਪਿੰਡ ਵਾਲਿਆਂ ਨੂੰ ਵੀ ਪਤਾ।
ਹਾਂਜੀ।
ਅੱਗੇ 2 ਮੌਤਾਂ ਹੋ ਚੁੱਕੀਆਂ ਜੀ, ਮੈਂ ਆਪਣਾ ਆਪਰੇਸ਼ਨ ਕਰਾਇਆ, ਹੁਣ 2 ਬੀਬੀਆਂ ਇਨਫੈਕਸ਼ਨ ਨਾਲ ਹੋਰ ਬਿਮਾਰ ਨੇ, ਕਿੱਥੋਂ ਲਈਏ ਦਵਾਈ?
ਹਾਂਜੀ। ਹਾਂਜੀ। ਹਾਂਜੀ।
ਠੀਕ ਆ ਨਾ? ਹੁਣ ਤਾਂ ਕੰਮ ਹੋਣਾ ਚਾਹੀਦਾ ਨਾ ਸਾਡਾ, ਕਿਉਂ ਨਹੀਂ ਕਰਦੇ ਹੈਗੇ ਇਹ?
ਬਿਲਕੁਲ ਜੀ। ਹਾਂਜੀ।
ਤੁਸੀਂ ਦੇਖ ਕੇ ਆਏ ਟੋਬੇ ਕੰਨੀ ਫੋਟੋ ਖਿੱਚੀ ਆ ਨਾ, ਉਹ ਕਿਉਂ ਨਹੀਂ ਸਫਾਈ ਕਰਦੇ ਹੈਗੇ?
ਬਿਲਕੁਲ ਜੀ, ਬਿਲਕੁਲ ਜੀ। ਹੂੰ।
ਸਾਰਾ ਪਿੰਡ ਸਾਫ਼ ਕਰ ਜਾਂਦੇ ਨੇ, ਉੱਥੇ ਨਹੀਂ ਕਰਦੇ।
ਹਾਂਜੀ।
ਤੁਸੀਂ ਪਾਣੀ ਖੜਾ ਵੀ ਦੇਖਿਆ ਉੱਦਣ, ਅਸੀਂ ਜਿਹੜੇ ਗਏ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਤੁਰ ਕੇ ਸਾਡੇ ਨਾਲ ਦੇਖ ਕੇ ਆਓ, ਨਹੀਂ ਆਏ ਉਹ।
ਅੱਛਾ ਜੀ।
ਕਹਿੰਦੇ ਉਹ ਤਾਂ ਟੋਬੇ ਮੀਂਹ ਦਾ ਪਾਣੀ ਹੈ, ਮੀਂਹ ਦਾ ਪਾਣੀ ਹੋਰ ਤਾਂ ਕਿਤੇ ਖੜਾ ਨਹੀਂ।
ਨਹੀਂ, ਬੀਡੀਪੀਓ ਆਏ ਸੀਗੇ ਉੱਦਾਂ ਪਿੰਡ ਦੇ ਵਿੱਚ?
ਜਿਹੜੇ ਪਰਸੋਂ ਚੌਥੇ ਗਏ ਸੀ ਬੰਦੇ, ਦਫ਼ਤਰ ਚੋਂ ਗਏ ਸੀਗੇ ਉਹ, ਤੇ ਉਹ ਦੇਖ ਕੇ ਆਉਂਦੇ ਵੀ ਇਹ ਪਾਣੀ ਮੀਂਹ ਦਾ ਕਿ ਟੋਬੇ ਦਾ, ਭੱਜਿਆ ਏ ਆਪਣਾ।
ਅੱਛਾ, ਇੱਥੋਂ ਦਫ਼ਤਰ ਤੋਂ ਗਏ ਸੀਗੇ। ਹਾਂਜੀ। ਹੂੰ।
ਫਿਰ ਇਹਦਾ ਮਤਲਬ ਰਲੀ ਮਿਲੀ ਭੁਗਤਾ ਜੀ ਇਹ।
ਬਿਲਕੁਲ।
ਦੇਖਦੇ ਹੋ ਪਾਣੀ ਮੀਂਹ ਦਾ ਥੋੜੀ ਆ, ਟੋਬੇ ਦਾ ਪਾਣੀ ਆ ਉਹ, ਨਿਕਾਸੀ ਨਹੀਂ ਹੈਗੀ ਪਾਣੀ ਦੀ।
ਹਾਂਜੀ। ਇਹ ਤਾਂ ਵੀ 5-7 ਸਾਲ ਤੋਂ ਲਗਾਤਾਰ ਖੜਦਾ ਆ ਰਿਹਾ ਟੋਭੇ ਦਾ ਪਾਣੀ, ਤੇ ਮੀਂਹ ਦਾ ਪਾਣੀ ਤਾਂ ਨਿਕਲ ਜਾਂਦਾ।
ਹਾਂਜੀ, ਮੀਂਹ ਦਾ ਪਾਣੀ ਜੇ ਹੁੰਦਾ ਜੀ ਉਹ ਹੋਰ ਕਿਵੇਂ ਦਾ ਹੁੰਦਾ ਪਾਣੀ ਵੀ।
ਹੂੰ।
ਸਾਨੂੰ ਬਿਮਾਰੀਆਂ ਲੱਗ ਰਹੀਆਂ ਨੇ।
ਹੂੰ।
ਇਹੋ ਜਿਹੀਆਂ ਸਰਕਾਰਾਂ ਤੋਂ ਅਸੀਂ ਕੀ ਕਰਾਉਣਾ, ਨਾਲੇ ਪਿੰਡ ਦੇ ਬੰਦਿਆਂ ਤੋਂ ਅਸੀਂ ਕੀ ਕਰਾਉਣਾ?
ਹੂੰ।
ਲੋਕੀ ਘਰ ਛੱਡ ਕੇ ਅਸੀਂ ਕਿੱਥੇ ਇੰਨੇ ਇੰਨੇ ਪੈਸੇ ਘਰਾਂ ਤੇ ਲਾਏ ਹੋਏ ਨੇ, ਕਿੱਥੇ ਜਾਈਏ? ਠੀਕ ਆ ਨਾ?
ਵੀ ਜੇ ਹੁਣ ਤੁਸੀਂ ਧਰਨੇ 'ਤੇ ਬੈਠੇ ਹੋ, ਅਗਰ ਪ੍ਰਸ਼ਾਸਨ ਹੁਣ ਵੀ ਹੱਲ ਨਹੀਂ ਕਰਦਾ ਤੇ ਅੱਗੇ ਫਿਰ ਤੁਸੀਂ ਕੀ ਕਰੋਗੇ ਅਗਲਾ?
ਅੱਗੇ ਫਿਰ ਅਸੀਂ ਆਪਣਾ ਹੋਰ ਹੱਲ ਸੋਚਾਂਗੇ। ਅੱਜ ਇਹ ਕਹਿੰਦੇ ਅਸੀਂ ਤੇਲ ਭੇਜਤਾ, ਤੇਲ ਕੱਢ ਕੇ ਪਾਣੀ ਨਿਕਲ ਜੂ ਜੀ, 4 ਦਿਨਾਂ ਬਾਅਦ ਫੇਰ ਖੜ ਜਾਣਾ।
ਹੂੰ।
ਜਿਹੜਾ ਨਾਲੇ ਗੰਦ ਦੇ ਭਰੇ ਹੋਏ ਨੇ ਉਹ ਕੌਣ ਕੱਢੂਗਾ?
ਹੂੰ।
ਉਹ ਪਾਣੀ 4 ਕੁ ਦਿਨ ਲਈ ਨਿਕਲ ਜਾਂਦਾ, ਫੇਰ ਭਰ ਜਾਂਦਾ ਪਾਣੀ। ਤੇ 15 ਸਾਲ ਹੋ ਗਏ ਜੀ ਸਰਪੰਚ ਬਣਿਆ ਨੂੰ, ਕਿਸੇ ਨੇ ਸਫਾਈ ਨਹੀਂ ਕਰੀ ਪਿੰਡ ਦੀ।
ਹੂੰ।
ਜਦ ਪਹਿਲਾਂ ਸਰਪੰਚ ਨੂੰ ਕਿਹਾ ਸੀ ਵੀ ਥੱਲੇ 'ਚ ਹੀ ਪੈਪਾਂ ਪਾ ਦੇ, ਨਹੀਂ ਪਾਈਆਂ ਉਹਨੇ। ਹੁਣ ਸਾਰਾ ਸਮਾਨ ਪਿਆ, ਹੁਣ ਕੌਣ ਨਹੀਂ ਕਰਨ ਦਿੰਦਾ ਕੰਮ ਇਹ?
ਬਿਲਕੁਲ।
ਪਤਾ ਲੱਗਣਾ ਚਾਹੀਦਾ ਨਾ ਵੀ ਕਿਹੜਾ ਬੰਦਾ ਜਿਹੜਾ।
ਮਤਲਬ ਤੁਸੀਂ ਸਥਾਈ ਹੱਲ ਚਾਹੁੰਦੇ ਹੋ, ਪੱਕਾ ਹੱਲ ਨਾ।
ਹਾਂਜੀ, ਅਸੀਂ ਕਹਿੰਦੇ ਵੀ ਨਿਕਾਸੀ ਹੋਵੇ ਪਾਣੀ ਦੀ ਸਾਰੀ, ਕਿਤੇ ਵੀ ਕਰੋ।
ਜਾਂ ਨਵਾਂ ਟੋਭਾ ਪੁੱਟਿਆ ਜਾ ਰਿਹਾ ਤੇ ਇਹਦੇ ਨਾਲ ਫਰਕ ਪਊਗਾ ਜੀ?
ਹਾਂਜੀ ਹਾਂਜੀ, ਪਾਣੀ ਜੇ ਨਿਕਾਸੀ ਹੋਊਗੀ ਪੈਪਾਂ ਦੀ, ਕੁਛ ਤਾਂ ਫਰਕ ਪਊਗਾ ਨਾ। ਨਿਕਾਸੀ ਕਰਨਗੇ, ਪਾਣੀ ਤਾਂ ਜਾਊਗਾ ਹੀ ਨਾ ਕਿਤੇ, ਥੋੜਾ ਬਹੁਤਾ ਤਾਂ ਜਾਊਗਾ ਹੀ ਨਾ।
ਹਾਂਜੀ।
ਜਿਹੜਾ ਹੁਣ 24 ਘੰਟੇ ਖੜਾ ਰਹਿੰਦਾ ਸਾਡੇ ਦਰਾਂ ਕੋਲੇ, ਸਾਨੂੰ ਰਸਤਾ ਕੋਈ ਨਹੀਂ ਹੈਗਾ।
ਹਾਂਜੀ। ਹਾਂਜੀ।
ਸਾਨੂੰ ਸਰਕਾਰ ਨੇ ਕਰਨਾ ਜਾਂ ਪਿੰਡ ਦਿਆਂ ਨੇ ਕਰਨਾ, ਸਾਨੂੰ ਤਾਂ ਹੱਲ ਚਾਹੀਦਾ, ਜਾਂ ਪਤਾ ਲੱਗੇ ਵੀ ਕੌਣ ਰੋਕਦਾ ਇਹ ਕੰਮ।
ਠੀਕ ਹੈ।
ਇਹ ਪਤਾ ਲੱਗੇ ਨਾ ਸਾਨੂੰ ਕੌਣ ਰੋਕਦਾ, ਕਿਹੜੀ ਗੱਲ ਦਾ ਹੱਲ ਨਹੀਂ ਸਰਕਾਰ ਕੋਲੇ। ਜਾਂ ਸਾਡੇ ਕੋਲ ਵੋਟਾਂ ਲੈਣ ਆਉਂਦੇ ਨੇ, ਫਿਰ ਸਾਡਾ ਹੁਣ ਵੀ ਹੱਲ ਕਰਨ। ਠੀਕ ਆ ਨਾ? ਅਸੀਂ ਤਾਂ ਨਹੀਂ ਸ਼ਾਮ ਤੱਕ ਅਸੀਂ ਰੋਜ਼ ਆ ਕੇ ਬੈਠਾਂਗੇ ਉਰੇ।
ਠੀਕ ਹੈ।
ਠੀਕ ਆ ਨਾ? ਜਦ ਤੱਕ ਸਾਨੂੰ ਨਹੀਂ ਲੱਭਦਾ ਕੋਈ ਹੱਲ।
ਠੀਕ।
ਹਾਂਜੀ।
ਹਾਂਜੀ ਬੀਬੀ ਜੀ, ਧਰਨੇ ਤੇ ਬੈਠੇ ਹੋ, ਕੀ ਕਹਿਣਾ ਚਾਹੋਗੇ?
ਵੀਰ ਜੀ, ਅਸੀਂ ਪਾਣੀ ਦਾ ਬਹੁਤ ਦੁਖੀ ਹਾਂ। ਹਾਂਜੀ, ਪਾਣੀ ਦਾ ਸਾਡਾ ਇੰਨੇ ਪੈਰ ਗਲੇ ਪਏ ਨੇ, ਸਾਡਾ ਇੰਨਾ ਬੁਰਾ ਹਾਲ ਆ, ਸੱਪ ਜਾਂਦੇ ਨੇ, ਸਾਡਾ ਕੋਈ ਨਹੀਂ ਹੱਲ ਕਰਦਾ। 4 ਸਾਲ ਹੋ ਗਏ ਸਾਨੂੰ ਪਾਣੀ 'ਚ ਰਹਿੰਦਿਆਂ ਨੂੰ। ਦੱਸੋ ਹੁਣ ਅਸੀਂ ਕੀ ਕਰ ਸਕਦੇ ਵੀ ਦੱਸ। ਅਸੀਂ ਉਹਨਾਂ ਤੱਕ ਉੱਠਣਾ ਨਹੀਂ, ਅਸੀਂ ਇੱਥੇ ਹੀ ਬੈਠਣਾ। ਇੱਥੇ ਸਾਫ਼ ਜਗ੍ਹਾ ਤੇ ਬੈਠੇ, ਉੱਥੇ ਅਸੀਂ ਪਾਣੀ 'ਚ ਰਹਿੰਦੇ ਹਾਂ।
ਹਾਂਜੀ।
ਬੈਠੇ ਉਰੀ ਬੈਠੇ ਰਹਾਂਗੇ, ਰੋਟੀ ਅਸੀਂ ਨਾਲ ਲੈ ਕੇ ਆਏ ਹਾਂ।
ਮਤਲਬ ਪੱਕਾ ਮਨ ਬਣਾ ਕੇ ਆਏ ਹੋ ਵੀ ਇੱਥੇ ਪੱਕਾ ਧਰਨਾ ਲਾਓ?
ਹਾਂਜੀ ਹਾਂਜੀ, ਅੱਜ ਅਸੀਂ ਪੱਕਾ ਇੱਥੇ ਬੈਠਣਾ। ਘਰ ਹੈਗੇ ਨੇ ਸਾਂਭਣ ਵਾਲੇ ਸਾਡੇ, ਵੀ ਉੱਥੇ ਪਾਣੀ 'ਚ ਵੜਦੇ ਆ, ਅਸੀਂ ਇੱਥੇ ਬੈਠਾਂਗੇ ਸਾਫ਼ ਜਗ੍ਹਾ 'ਚ, ਵੀ ਇੱਥੋਂ ਨਹੀਂ ਅਸੀਂ ਹਿੱਲਣਾ ਅੱਜ, ਜਿੰਨਾ ਚਿਰ ਸਾਡੇ ਟੋਬੇ ਦਾ ਹੱਲ ਨਹੀਂ ਕਰਦੇ। ਵੀ ਐਂ ਥੋੜ੍ਹਾ ਆ ਵੀ ਅਸੀਂ ਕਿੰਨਾ ਕੁ ਚਿਰ ਉਹ ਕਰ ਜਾਈਏ। ਅਸੀਂ ਸਾਰੇ ਕੰਮ ਛੱਡ ਕੇ ਆਏ ਆ, ਵੀ ਅਸੀਂ ਤਾਂ ਇੱਕ ਇੱਥੇ ਹੀ ਬੈਠਣਾ ਅੱਜ, ਅਸੀਂ ਘਰ ਨੂੰ ਨਹੀਂ ਜਾਣਾ ਜਿੰਨਾ ਤੱਕ ਐਂ ਤੇਲ ਦੀ ਪੀਪੀ ਦੇ ਆਉਂਦੇ ਨੇ, ਅੱਧਾ ਕੁ ਅਗਲਾ ਖਾ ਲਾਂਦਾ, ਅੱਧਾ ਕੁ ਅਗਲਾ ਲਾ ਦਿੰਦਾ। ਉੱਥੇ ਤਾਂ ਜੇ 10 ਦਿਨ ਲਗਾਤਾਰ ਚੱਲਣਾ ਤਾਂ ਵੀ ਨਹੀਂ ਨਿਕਲਣਾ ਪਾਣੀ। ਟੋਬੇ ਦਾ ਵੀ ਹੱਲ ਕਰਨ, ਇੰਜਣ ਵੀ ਲਗਾਤਾਰ ਚਲਾਉਣ, ਤਾਂ ਸਾਡਾ ਹੱਲ ਬਣਨਾ। ਅਸੀਂ ਸੱਪਾਂ 'ਚ ਰਹਿੰਦੇ ਹਾਂ, ਅਸੀਂ ਇੱਥੇ ਸਾਫ਼ ਜਗ੍ਹਾ 'ਚ ਬੈਠੇ ਹਾਂ ਵਧੀਆ, ਅਸੀਂ ਅੱਜ ਇੱਥੇ ਹੀ ਰਹਿਣਾ।
ਠੀਕ ਹੈ।
ਹਾਂਜੀ, ਅਸੀਂ ਪਾਣੀ 'ਚ ਨਹੀਂ ਬੈਠ ਸਕਦੇ। ਸਾਡੇ ਗੁਆਂਢੀਆਂ ਦੀ ਬੁੜੀ ਮਰ ਗਈ, 2 ਮਹੀਨੇ ਹੋ ਗਏ।
ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਭਾਜੀ, ਮੇਰਾ ਨਾਮ ਨੇਤਰ ਸਿੰਘ ਆ ਜੀ, ਜੀ ਜਸਪਾਲੋਂ ਪਿੰਡ ਤੋਂ ਆਇਆ ਜੀ। ਅਤੇ ਸਾਡੇ ਪਿੰਡ ਨਾਲ ਕਾਫੀ ਦੇਰ ਤੋਂ ਟੋਭੇ ਦੇ ਪਾਣੀ ਦੀ ਪ੍ਰੋਬਲਮ ਆ ਰਹੀ ਆ। ਟੋਭੇ ਦੇ ਵਿੱਚ ਪਾਣੀ ਇੰਨਾ ਭਰਿਆ ਹੋਇਆ, ਗਲੀਆਂ ਦੇ ਵਿੱਚ ਨਿਕਲਣਾ ਪਿੰਡ ਦੇ ਵਿੱਚ ਔਖਾ ਹੋਇਆ।
ਹਾਂਜੀ।
ਅਤੇ 2 ਤਰੀਕ ਨੂੰ ਅਸੀਂ ਇੱਥੇ ਪਹੁੰਚੇ ਹਾਂ। 29 ਤਰੀਕ ਨੂੰ ਸਾਡੇ ਪਿੰਡ ਜਿਹੜਾ ਪੰਚਾਇਤ ਸੈਕਟਰੀ ਲਾਇਆ ਸੀ ਇਹਨਾਂ ਨੇ ਪ੍ਰਬੰਧਕ, ਉਹਨੇ ਸਾਨੂੰ ਕਿਹਾ ਸੋਮਵਾਰ ਨੂੰ ਤੁਹਾਡੇ ਪਿੰਡ ਦਾ ਕੰਮ ਚੱਲ ਪਊਗਾ ਟੋਭੇ ਦਾ। ਪਰ ਸਾਡੇ ਪਿੰਡ ਦਾ ਸੋਮਵਾਰ ਕੀ, ਅੱਜ ਮੰਗਲਵਾਰ ਹੋ ਗਿਆ, ਕੋਈ ਬੰਦਾ ਉੱਥੇ ਪਹੁੰਚਿਆ ਨਹੀਂ ਹੈਗਾ। ਅਤੇ ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਆ ਜੀ, ਲੰਘਣਾ ਘਰੋਂ ਨਿਕਲਣਾ ਬਹੁਤ ਔਖਾ ਹੋਇਆ ਹੋਇਆ। ਅਤੇ ਅਸੀਂ BDO ਸਾਹਿਬ ਨੂੰ ਇਹੀ ਦੱਸਣ ਆਇਆ ਵੀ ਸਾਡੇ ਪਿੰਡ ਦੇ ਵਿੱਚ ਆ ਕੇ ਤੁਸੀਂ ਦੇਖੋ ਹਾਲਾਤ ਕੀ ਹੋਏ ਹੋਏ ਨੇ। ਠੀਕ ਹੈ ਜੀ। ਅਤੇ ਆਲੇ ਦੁਆਲੇ ਲੋਕ ਘਰ ਛੱਡ ਕੇ ਬਾਹਰ ਜਾ ਰਹੇ ਨੇ ਜੀ, ਅਤੇ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਇਹੀ ਆਉਂਦੇ ਆ ਇੱਥੇ, ਸਾਨੂੰ ਮੋੜ ਦਿੰਦੇ ਨੇ ਜੀ। ਅਸੀਂ ਕਹਿੰਦੇ ਵੀ ਸਾਡੇ ਪਿੰਡ ਦਾ ਹੱਲ ਕੀਤਾ, ਪੱਕਾ ਹੱਲ ਕੀਤਾ ਜਾਵੇ। ਇਹ ਕਹਿੰਦੇ ਅਸੀਂ ਡੀਜ਼ਲ ਭੇਜਤਾ ਜੀ, ਇਹ ਕਰਦੇ, ਹੁਣ ਉੱਥੇ ਪੈਪ ਨਹੀਂ ਕੁਛ, ਕੋਈ ਹੈ ਨਹੀਂ, ਕੋਈ ਬੰਦਾ ਨਹੀਂ, ਪਾਣੀ ਕੱਢਣਾ ਕਿਹਨੇ ਜੀ? ਉਹ ਕੌਣ ਕਰੂਗਾ ਕੰਮ ਉਹਦਾ, ਕੰਮ ਕਰਾਉਣਾ ਕਿਹਨੇ ਆ? ਠੀਕ ਹੈ ਜੀ, ਇਹ ਜਾਣੀ ਬਹੁਤ ਔਖੇ ਆ ਜੀ।
ਪੱਕਾ ਹੱਲ ਕੀ ਜੀ ਤੁਹਾਡੇ ਹਿਸਾਬ ਨਾਲ?
ਪੱਕਾ ਹੱਲ ਜੀ, ਟੋਭਾ ਪੱਟਿਆ ਜਾਵੇ, ਪਾਈਪਾਂ ਪਈਆਂ ਜਾਣ ਅਤੇ ਉਹ ਪਾਣੀ ਨਿਕਲੇ ਜੀ, ਨਿਕਾਸੀ ਹੋਵੇ ਪਾਣੀ ਦੀ।
ਉਹਦੇ ਬਾਰੇ ਫਿਰ BDPO ਸਾਹਿਬ ਨੇ ਕੀ ਦਿੱਤਾ ਤੁਹਾਨੂੰ ਭਰੋਸਾ?
ਸਾਨੂੰ ਕੋਈ ਭਰੋਸਾ ਨਹੀਂ ਦਿੱਤਾ, ਬਸ ਸਾਨੂੰ ਇੱਥੇ ਆਉਂਦੇ ਅਸੀਂ ਕਹਿੰਦੇ ਡੀਜ਼ਲ ਥੋੜ੍ਹਾ ਪਹਿਲਾਂ ਪਾਣੀ ਕੱਢਦੇ ਹਾਂ ਜੀ, ਫਿਰ ਹੁਣ ਟੋਭਾ ਪੱਟਦੇ ਹਾਂ ਜੀ, ਪਰ ਕੋਈ ਸਾਨੂੰ ਕੋਈ ਪੱਕਾ ਹੱਲ ਨਹੀਂ ਦੇ ਰਿਹਾ ਇਹਦਾ ਵੀ ਕੀ ਹਾਲ।
ਪੱਕਾ ਹੱਲ।
ਹਾਂਜੀ,
ਅਗਰ ਪ੍ਰਸ਼ਾਸਨ ਮਤਲਬ ਤੁਹਾਡੀਆਂ ਜੋ ਸ਼ਰਤਾਂ ਨੇ ਨਹੀਂ ਮੰਨਦਾ, ਫਿਰ ਕੀ ਕਰੋਗੇ?
ਅਸੀਂ ਪੱਕਾ ਧਰਨਾ ਲਾਵਾਂਗੇ ਜੀ। ਅੱਜ ਅਸੀਂ ਇੱਥੇ ਆਏ ਹਾਂ, ਅੱਜ ਅਸੀਂ ਇਹਨੂੰ ਨੋਟਿਸ ਦੇਣ ਆਏ ਹਾਂ ਇਹਨਾਂ ਨੂੰ। ਜੇ ਨਹੀਂ ਸਾਡਾ ਮੰਨਣਗੇ, ਉਸ ਤੋਂ ਬਾਅਦ ਅਸੀਂ ਪੱਕਾ ਧਰਨਾ ਇੱਥੇ ਲਾਵਾਂਗੇ ਜੀ, ਪੱਕਾ ਧਰਨਾ ਹੋਊਗਾ ਸਾਡਾ। ਠੀਕ।
ਕੀ ਸਮੱਸਿਆ ਆਈ ਹੈ ਤੁਹਾਨੂੰ ਬੰਦ ਕਰਨ ਦੀ?
ਵੀ ਜੇ ਬੰਦ ਕਰਿਆ ਵੀ ਉਹ ਤੁਸੀਂ ਕਿਸੇ ਨੂੰ ਪੁੱਛਿਆ ਕਿਉਂ ਨਹੀਂ?
ਆਪਣਾ ਬਹਿ ਕੇ ਗੱਲ ਕਰਨ ਦਾ ਮਕਸਦ ਹੀ ਇਹੀ ਹੈ। ਕੱਲ੍ਹ ਨੂੰ ਮੈਂ ਤੁਹਾਨੂੰ ਬੈਠਣ ਲਈ ਤਾਂ ਹੀ ਕਹਿਣਾ, ਵੀਡੀਓ ਸਾਹਿਬ ਵੀਡੀਓ ਸਾਹਿਬ ਆ ਜਾਣਗੇ, ਬਹਿ ਕੇ ਆਪਾਂ ਉਹ ਵੀ ਬੈਠੇ ਹੋਣਗੇ, ਤੁਸੀਂ ਵੀ ਬੈਠੇ ਹੋਵੋਗੇ, ਸਾਰਾ ਮਸਲਾ ਬਹਿ ਕੇ ਆਪਾਂ ਸਾਹਮਣੇ ਸਾਹਮਣੇ ਸੁਲਝਾਵਾਂਗੇ, ਠੀਕ ਹੈ ਨਾ?
ਆਵਾਂਗੇ ਜੀ, ਜ਼ਰੂਰ ਆਵਾਂਗੇ। ਜ਼ਰੂਰ ਆਵਾਂਗੇ ਜੀ,
ਲਿਆਓ।
ਅੱਗੇ ਵੀ ਅੱਗੇ ਨੂੰ ਹੋ ਜਾਓ। ਹਾਂਜੀ ਸਰ, ਇਹ ਮਸਲਾ ਪਿੰਡ ਜਸਪਾਲੋਂ ਦਾ 5-7 ਸਾਲ ਤੋਂ ਸਮੱਸਿਆ ਚੱਲੀ ਆ ਰਹੀ ਹੈ ਤੇ ਸਮੱਸਿਆ ਦਾ ਕੋਈ ਸਥਾਈ ਹੱਲ ਨਹੀਂ ਹੋ ਪਾ ਰਿਹਾ ਤੇ ਅੱਜ ਪਿੰਡ ਵਾਸੀ ਤੁਹਾਡੇ ਕੋਲ ਪਹੁੰਚੇ ਨੇ, ਤੁਸੀਂ ਕੀ ਆਸ਼ਵਾਸਨ ਦਿੱਤਾ ਉਹਨਾਂ ਨੂੰ?
ਆਸ਼ਵਾਸਨ ਇਹਨਾਂ ਨੂੰ ਇਹ ਦਿੱਤਾ ਕਿਉਂਕਿ ਅੱਜ ਸਾਡੇ ਬੀਡੀਓ ਸਾਹਿਬ ਨੇ, ਉਹ ਨੇ ਛੁੱਟੀ ਤੇ ਅੱਜ ਤੱਕ, ਕੱਲ੍ਹ ਉਹਨਾਂ ਨੇ ਆਉਣਾ ਹੈ। ਸਮੱਸਿਆ ਇਹਨਾਂ ਦੀ ਜਾਇਜ਼ ਹੈ, ਕੋਈ ਪਾਣੀ ਖੜ੍ਹਦਾ ਪਿੰਡ ਦੇ ਵਿੱਚ, ਬਹੁਤ ਮੁਸ਼ਕਲ ਹੈਗੀ ਇਹਨਾਂ ਦੀ ਪ੍ਰੋਬਲਮ ਸਹੀ ਹੈ ਇਹਨਾਂ ਦੀ ਇਹ, ਕਿਉਂਕਿ ਸਮੱਸਿਆ ਦਾ ਹੱਲ ਹੋ ਰਿਹਾ। ਉੱਥੇ ਮਤਾ ਪਾਇਆ ਗਿਆ, ਉੱਥੇ ਆਮ ਇਜਲਾਸ ਦੇ ਵਿੱਚ ਛੱਪੜ ਦੀ ਪਟਾਈ ਸ਼ੁਰੂ ਹੈ। ਉਹ ਕੁਛ ਦਿਨਾਂ ਤੋਂ ਕੁਛ ਕਾਰਨ ਕਰਕੇ ਜਾਂ ਕੀ ਕਾਰਨ ਕਰਕੇ ਬੰਦ ਹੈ ਉਹ। ਹੁਣ ਕੱਲ੍ਹ ਨੂੰ ਇਹਨਾਂ ਦੇ ਬਹਿ ਕੇ ਸਾਰਿਆਂ ਦਾ ਇਹਨਾਂ ਨੂੰ ਵੀ ਬੁਲਾਇਆ ਵੀ ਤੁਸੀਂ ਕੱਲ੍ਹ ਨੂੰ ਆਓ, ਬੀਡੀਓ ਸਾਹਿਬ ਵੀ ਆਉਣਗੇ ਅਤੇ ਨਾਲ ਸਾਡੇ ਮੁਲਾਜ਼ਮ ਵੀ ਬੈਠੇ ਹੋਣਗੇ। ਜਿੱਥੇ ਕੋਈ ਸਮੱਸਿਆ ਆਈ ਹੋਈ ਹੈ ਉਹਦਾ ਹੱਲ ਕਰਕੇ ਕੱਲ੍ਹ ਨੂੰ ਉਹਨੂੰ ਦੁਬਾਰਾ ਸ਼ੁਰੂ ਕਰਾਵਾਂਗੇ, ਇਹਨਾਂ ਦਾ ਪੱਕਾ ਹੱਲ ਕਰਾਂਗੇ।
ਹਾਂਜੀ, ਜਿਸ ਤਰ੍ਹਾਂ ਕਿ ਸਰ ਮੌਨਸੂਨ ਦਾ ਮੌਸਮ ਆ ਰਿਹਾ, ਅਗਰ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਪਿੰਡ ਵਿੱਚ ਕਿਸੇ ਮਤਲਬ ਭਿਆਨਕ ਮਹਾਂਮਾਰੀ ਫੈਲਣ ਦਾ ਵੀ ਖਤਰਾ ਬਣਿਆ।
ਬਿਲਕੁਲ ਬਿਲਕੁਲ ਬਿਲਕੁਲ, ਉਹ ਤਾਂ ਦੇਖੋ ਜਿੱਥੇ ਗੰਦਾ ਪਾਣੀ ਹੈ ਉੱਥੇ ਕੋਈ ਨਾ ਕੋਈ ਸਮੱਸਿਆ ਤਾਂ ਆਉਣੀ ਹੈ। ਇਹ ਪਤਾ ਹੈ ਵੀ ਆਪਾਂ ਨੂੰ ਬਰਸਾਤਾਂ ਦਾ ਮੌਸਮ ਆ ਰਿਹਾ, ਬਰਸਾਤ ਦੇ ਵਿੱਚ ਹੋਰ ਵੀ ਪ੍ਰੋਬਲਮ ਵਧਣੀ ਹੈ, ਘਟਣੀ ਨਹੀਂ ਹੈਗੀ ਹੈ।
ਸਰ, ਕਿੰਨੇ ਸਮੇਂ ਦੇ ਵਿੱਚ ਕੋਈ ਟਾਈਮ ਬਾਉਂਡ ਹੈ, ਕਿੰਨੇ ਸਮੇਂ 'ਚ?
ਜਲਦੀ ਤੋਂ ਜਲਦੀ ਕਰਾਂਗੇ, ਕੋਸ਼ਿਸ਼ ਹੈ ਵੀ ਛੇਤੀ ਇਹਨਾਂ ਦਾ ਹੱਲ ਕਰੀਏ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤਹਿਸੀਲਦਾਰ ਖੰਨਾ। ਮੇਰੇ ਕੋਲੋਂ ਜਸਪਾਲਾਂ ਤੋਂ ਪੰਚਾਇਤ ਸਰਪੰਚ ਸਾਹਿਬ ਤੇ ਨਾਲ ਹੋਰ ਆਮ ਪਬਲਿਕ ਜਿਹੜੀ ਪਿੰਡ ਦੀ ਉਹ ਆਈ ਹੈ ਤੇ ਇਹਨਾਂ ਦੇ ਟੋਬੇ ਦੇ ਮਸਲਾ ਪਾਣੀ ਦਾ, ਉਹ 'ਚ ਨਿਕਾਸੀ ਦਾ, ਉਹਦੇ ਸੰਬੰਧ 'ਚ ਇਹਨਾਂ ਨੇ ਮੰਗ ਪੱਤਰ ਦਿੱਤਾ, ਉਹ ਡੀ ਸਾਹਿਬ ਕੋਲੇ ਭੇਜਤਾ ਜਾਊਗਾ ਤੇ ਜੋ ਵੀ ਯੋਗ ਕਾਰਵਾਈ ਹੋਊਗੀ ਉਹ ਡੀਸੀ ਸਾਹਿਬ ਮੁੜ ਕੇ ਹਦਾਇਤਾਂ ਕਰਨਗੇ ਬੀਡੀਪੀਓ ਸਾਹਿਬ ਨੂੰ ਕਰਨ ਵਾਸਤੇ, ਉਹ ਉੱਥੋਂ ਹੋਣਗੀ।
ਸਰ, 5-7 ਸਾਲ ਤੋਂ ਸਰ ਸਮੱਸਿਆ ਚੱਲੀ ਆ ਰਹੀ ਹੈ ਤੇ ਮਤਲਬ ਜਿਹੜਾ ਪ੍ਰਸ਼ਾਸਨ ਆ ਮਿੱਠੀਆਂ ਗੋਲੀਆਂ ਦੇ ਰਿਹਾ ਸਰ।
ਦੇਖੋ, I am not BDPO Khanna.
Okay.
ਇਹ ਕੁਐਸਚਨ ਤੁਹਾਨੂੰ ਉਹਨਾਂ ਨੂੰ ਕਰਨਾ ਚਾਹੀਦਾ ਤੇ ਮੇਰੇ ਕੋਲ ਜਿਹੜਾ ਮੰਗ ਪੱਤਰ ਹੈ ਉਹ ਡੀ ਸਾਹਿਬ ਕੋਲੇ ਪਹੁੰਚ ਜਾਊਗਾ ਤੇ ਇਹਨਾਂ ਦੀ ਸਿਫਾਰਿਸ਼ ਵੀ ਮੈਂ ਕਰ ਦੂੰਗਾ ਵੀ ਜਲਦੀ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ।
You want to say you are not the competent authority to receive the, you are just receiving the demand And you will deliver this same to the BDPO?
Receiving ਦਾ ਮੰਗ demand Demand sir. No, DC.
DC.
Deputy Commissioner Ludhiana.
ਠੀਕ ਹੈ।
Thank you.